ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਪੰਜਾਬ ਦੇ ਹਾਕੀ ਖਿਡਾਰੀ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ ਹੈ, ਸੱਤ ਖਿਡਾਰੀਆਂ ਚੋਂ ਜਿਨ੍ਹਾਂ ਨੂੰ ਪੰਜ ਨੂੰ ਡੀਐਸਪੀ ਅਤੇ ਦੋ ਪੀਸੀਐਸ ਜਾਂ ਨਿਯੁਕਤੀਆਂ ਪੱਤਰ ਦਿੱਤੇ ਗਏ ਹਨ, ਜਿਨ੍ਹਾਂ ਦਾ ਅੱਜ ਮੈਡੀਕਲ ਅੰਮ੍ਰਿਤਸਰ ਵਿਖੇ ਕਰਵਾਇਆ ਗਿਆ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕਿਸ ਤਰ੍ਹਾਂ ਸਟਾਫ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿ ਰਹੇ ਨੇ ਸਰਕਾਰੀ ਹਸਪੀਟਲ ਦੇ ਚੀਫ ਮੈਡੀਕਲ ਅਫਸਰ।
ਅ, ਅੱਜ ਹੀ ਸਾਡੇ ਕੋਲ ਜਿਹੜੀ ਇੰਡੀਅਨ ਹਾਕੀ ਟੀਮ ਹੈ, ਉਹਦੇ ਕਪਤਾਨ ਹਰਮਨਪ੍ਰੀਤ ਸਿੰਘ ਤੇ ਉਹਨਾਂ ਦੇ ਛੇ ਸਾਥੀ ਜਿਹੜੇ ਨੇ ਇੰਡੀਅਨ ਹਾਕੀ ਟੀਮ ਦੇ ਪਲੇਅਰ ਨੇ, ਟੋਟਲ ਸੱਤ ਜਣੇ ਜਿਹੜੇ ਨੇ ਸਾਡੇ ਕੋਲ ਮੈਡੀਕਲ ਕਰਾਉਣ ਵਾਸਤੇ ਆਏ ਨੇ। ਤੇ ਅਸੀਂ ਉਹਨਾਂ ਦਾ ਜਿਹੜਾ ਮੈਡੀਕਲ ਆਪਣੇ ਐਗਜ਼ਾਮੀਨੇਸ਼ਨ ਹੈ, ਉਹਨਾਂ ਵਿੱਚੋਂ ਸੱਤ ਡੀਐਸਪੀ ਤੇ ਦੋ ਪੀਸੀਐਸ ਜਿਹੜੇ, ਪੰਜ ਜਿਹੜੇ ਆਪਣੇ ਡੀ ਡੀਐਸਪੀ ਤੇ ਦੋ ਪੀਸੀਐਸ ਅਫਸਰ ਸਿਲੈਕਟ ਹੋਏ ਨੇ, ਉਹਨਾਂ ਦਾ ਮੈਡੀਕਲ ਵਾਸਤੇ ਆਏ ਸੀ। ਅਸੀਂ ਉਹਨਾਂ ਦਾ ਮੈਡੀਕਲ ਜੋ ਸਾਡਾ ਪ੍ਰੋਟੋਕੋਲ ਉਹਦੇ ਮੁਤਾਬਕ ਮੈਡੀਕਲ ਕਰਾ ਰਹੇ ਹਾਂ। ਸਾਨੂੰ ਸਭ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਸਾਡੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈਗਾ ਤੇ ਏਸ਼ੀਅਨ ਗੇਮ ਦੇ ਆਪਣੇ ਗੋਲਡ ਮੈਡਲਿਸਟ ਹੈਗੇ ਨੇ, ਤੇ ਅਸੀਂ ਚਾਹਾਂਗੇ ਕਿ ਓਲੰਪਿਕ ਵਿੱਚ ਵੀ ਉਹ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ ਤੇ ਉੱਥੋਂ ਗੋਲਡ ਮੈਡਲ ਜਿੱਤ ਕੇ ਆਉਣ। ਸਾਨੂੰ ਬਹੁਤ ਖੁਸ਼ੀ ਹੈ ਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਤੇ ਇਹਨਾਂ ਦਾ ਜੋ ਮੈਡੀਕਲ ਹੈਗਾ, ਅਸੀਂ ਉਹਦੇ ਪ੍ਰੋਟੋਕੋਲ ਦੇ ਮੁਤਾਬਕ ਇਹਨਾਂ ਦਾ ਮੈਡੀਕਲ ਕਰਵਾ ਰਹੇ ਹਾਂ। ਜੋ ਕਰਾਉਣਾ ਉੱਥੋਂ ਉੱਥੋਂ ਲਿਓ।
ਨਹੀਂ, ਬਸ ਥੋੜੇ ਜਿਹੇ ਛੋੜ ਅੰਦਰ ਕਰ ਲਏ, ਆਪਾਂ ਬਾਹਰ ਦੇ ਕਰ ਲਏ ਆ, ਬਸ ਥੋੜੇ ਜਿਹੇ।
ਮੈਂ jagbani ਟੀਵੀ ਲਈ ਹਰੀਸ਼ ਬਠਲਾ।